ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਖਾਸ ਆ ਗਈ ਹੈ ਨਾ, ਤੁਹਾਨੂੰ ਕੁਝ ਖਾਸ ਦਿਖਾਵਾਂਗੇ, ਅਲੱਗ-ਅਲੱਗ ਸਿਸਟਮ ਦਿਖਾਵਾਂਗੇ ਬਾਈ। ਕੀ ਸਿਸਟਮ ਨੇ ਤੁਹਾਨੂੰ ਸਾਰਾ ਕੁਝ ਦਿਖਾਉਣਾ ਬਈ, ਬਣੇ ਰਹੋ ਵੀਡੀਓ ਦੇ ਵਿੱਚ। ਇਹਦੇ ਸਾਰੇ ਇੰਜਣਾਂ ਦੀ ਪਾਵਰ ਦਿਖਾਈ ਗਈ ਆ ਬਈ। ਯੂਨੀਵਰਸਿਟੀ ਚ ਆਏ ਹੋਏ ਸੀਗੇ, ਇਹ ਸ਼ਹਿਰ ਲੁਧਿਆਣਾ ਦੇ ਵਿੱਚ ਹਨਾ, ਕਿਸਾਨ ਮੇਲੇ ਲੱਗੇ। ਆ ਦੇ ਵੱਡਾ ਇੰਜਣ ਹੈ, ਇਹਦੀ ਪਾਵਰ ਤੁਸੀਂ ਚੈੱਕ ਕਰ ਸਕਦੇ ਹੋ ਬਈ, ਪਾਣੀ ਕਿੱਥੇ ਮਾਰ ਰਿਹਾ ਨਾ, ਉਹ ਉੱਥੇ ਵਾਗੀ ਧਾਰ। ਇਹ ਬਈ ਪਹਿਲਾ ਸਿਸਟਮ ਆ ਨਾ, ਉੱਥੇ ਪੱਖਾ ਲੱਗਿਆ ਹੋਇਆ ਹੈਗਾ। ਤੇ ਉਹ ਪੱਖੇ ਤੋਂ ਬਾਅਦ ਬਈ ਅਗਲਾ ਸਿਸਟਮ ਆ ਗਿਆ ਇਹ ਵਾਲਾ, ਪੈਰ ਨਾਲ ਚੱਲਣ ਵਾਲਾ ਪੰਪ, ਫੁੱਟ ਆਪਰੇਟਿੰਗ ਪੰਪ ਬਈ, ਚੈੱਕ ਕਰੋ ਬਈ, ਦੇਖ ਸਕਦੇ ਹੋ ਨਾ, ਐਦਾਂ ਕਰਕੇ ਪੈਰ ਨਾਲ ਚੱਲ ਕੇ ਪਾਣੀ ਕੱਢਦਾ ਹੈਗਾ ਇਹ। ਤੇ ਅਗਲਾ ਸਿਸਟਮ ਵੀ ਤੁਹਾਨੂੰ ਦਿਖਾਉਣਾ ਹੈਗੇ, ਅਗਲਾ ਆ ਗਿਆ ਹੱਥ ਨਾਲ ਚੱਲਣ ਵਾਲਾ ਪੰਪ ਬਈ। ਲੈ ਵੀ ਦੇਖ ਸਕਦੇ ਵੀ ਹੱਥ ਨਾਲ ਚੱਲਦਾ ਪੰਪ, ਐਦਾਂ ਕਰਕੇ ਪਾਣੀ ਕੱਢਦਾ। ਤੇ ਅਗਲਾ ਸਿਸਟਮ ਤੁਹਾਨੂੰ ਹੋਰ ਦਿਖਾਉਣਾ ਹੈਗੇ, ਇਹ ਜਿਵੇਂ ਪਿਉਰੀਫਾਈ ਜੇ ਆ ਗਿਆ ਨਾ, ਇਹ ਉਦਾਂ ਦਾ ਸਿਸਟਮ ਜਾ ਗਿਆ। ਤੇ ਇਹ ਆ ਗਿਆ ਬਈ ਟੇਢਾ ਪ੍ਰੋਪੈਲਰ ਪ੍ਰੋਪੈਲਰ ਪੰਪ, ਟੇਢਾ ਪ੍ਰੋਪੈਲਰ ਪੰਪ ਆ ਗਿਆ ਬਈ, ਦੇਖ ਸਕਦੇ। ਇਹਦਾ ਛੋਟਾ ਇੰਜਨ ਲਾਇਆ ਹੋਇਆ ਹੈਗਾ, ਇਹ ਹਜੇ ਬੰਦ ਪਿਆ ਹੈਗਾ, ਨਹੀਂ ਤੁਹਾਨੂੰ ਇਹਦਾ ਵੀ ਆਪਾਂ ਦਿਖਾਉਂਦੇ ਵੀ ਕਿੰਨਾ ਕੁ ਪਾਣੀ ਕੱਢਦਾ ਹੈਗਾ ਨਾ। ਤੇ ਅੱਗੇ ਇੱਕ ਸਿਸਟਮ ਆ ਆ ਗਿਆ, ਇਹ ਇੰਜਨ ਹੋਰ ਤਰ੍ਹਾਂ ਦਾ ਬਈ, ਇੰਜਨ ਲਾ ਕੇ ਨਾਲੇ ਪੱਖਾ ਲਾਤਾ। ਤੇ ਆ ਬਈ ਆ ਗਈ ਬਿਜਲੀ ਵਾਲੀ ਮੋਟਰ ਹਨਾ, ਯਾਨੀ ਕਿ ਇਹ ਮੋਟਰ ਦੇ ਵਿੱਚੋਂ ਸੋਲਰ ਮੋਟਰ ਆ ਬਈ ਇਹ ਹਨਾ, ਇਹ ਸੋਲਰ ਸਿਸਟਮ ਰਾਹੀਂ ਇਹ ਲੱਗਿਆ ਸੋਲਰ ਸਿਸਟਮ ਬਈ ਹਨਾ। ਅਲੱਗ-ਅਲੱਗ ਤਰ੍ਹਾਂ ਦੇ ਪੰਪ ਨੇ, ਇਹ ਸੋਲਰ ਸਿਸਟਮ ਲੱਗਿਆ ਹੋਇਆ ਹੈਗਾ। ਕਿੰਨੇ ਦਾ ਸੋਲਰ ਸਿਸਟਮ ਆ ਬਈ ਤੁਹਾਨੂੰ ਦਿਖਾਉਣੇ ਹੈਗੇ ਆਪਾਂ। ਲੈ ਨਾ, ਇਹ ਤੇ ਲਿਖਿਆ ਨਹੀਂ ਹੋਇਆ, ਯਾਨੀ ਕਿ ਇਹ ਹੈਗੇ ਨੇ ਅੱਠ ਪਲੇਟਾਂ, ਅੱਠ ਪਲੇਟਾਂ ਦੇ ਵੀ ਸੋਲਰ ਸਿਸਟਮ ਨਾਲ ਪਾਣੀ ਤੁਸੀਂ ਦੇਖ ਸਕਦੇ ਹੋ ਬਈ ਹਨਾ। ਯਾਨੀ ਕਿ ਇੰਨਾ ਕੁ ਪਾਣੀ, ਆਹ ਮੋਟਰ ਜਿਹੜੀ ਸੋਲਰ ਦੀ ਮੋਟਰ ਹੈਗੀ, ਤੁਸੀਂ ਇੰਨਾ ਕੁ ਪਾਣੀ ਇਹਦੇ ਨਾਲ ਕੱਢ ਸਕਦੇ ਹੋਗੇ। ਤੇ ਅਗਲਾ ਬਈ ਸਿਸਟਮ, ਇਹ ਇੰਜਣ ਇਹ ਫਿਲਹਾਲ ਬੰਦ ਪਿਆ ਹੈਗਾ। ਸਿਸਟਮ ਚੈੱਕ ਕਰ ਲਓ ਬਈ, ਜਿਵੇਂ ਕੁੱਤੇ ਨਲਕੇ ਜੇ ਹੁੰਦੇ ਤੇ ਬਈ ਉਹ ਸਿਸਟਮ ਜਾਗਾ, ਤੁਸੀਂ ਇਹ ਇੰਜਣ ਦੇ ਨਾਲ ਉਹ ਉਹ ਜੁਗਾੜ ਜਿਹਾ ਲਾ ਕੇ ਪਾਣੀ ਕੱਢ ਸਕਦੇ ਹੋ। ਬਾਕੀ ਬਾਈ ਇੱਧਰ ਤੁਸੀਂ ਇੱਕ ਇੰਜਣ ਆ ਆ ਗਿਆ, ਇਹ ਪਾਣੀ ਕੱਢ ਰਿਹਾ ਇੱਧਰਲੇ ਪਾਸੇ, ਇਹ ਇੰਨੇ ਕੁ ਪਾਣੀ ਵਾਸਤੇ। ਇਹ ਯਾਨੀ ਕਿ ਬਾਈ ਜੀ ਅਲੱਗ-ਅਲੱਗ ਪਰਪਸ ਨੇ, ਜਿਹਨੂੰ ਜਿੰਨੀ ਕੁ ਲੋੜ ਆ ਗਈ ਉਹਨਾਂ ਕੁ ਮੇਰਾ ਵੀਰ ਇਹ ਪੰਪ, ਓਡਾ ਕੁ ਪੰਪ ਜਾਂ ਫਿਰ ਓਡਾ ਕੁ ਇੰਜਣ ਬਾਈ ਵਰਤ ਸਕਦਾ ਨਾ। ਸਾਰੇ ਸਿਸਟਮ ਬਾਈ ਦਿਖਾਏ ਹੋਏ ਨੇ, ਦੇਖ ਸਕਦੇ ਹੋਗੇ। ਸਿਸਟਮ ਬਾਈ ਵਧੀਆ ਲੱਗਿਆ ਨਾ, ਤੇ ਤੁਹਾਨੂੰ ਕਿਵੇਂ ਲੱਗੇ ਬਾਈ ਕਮੈਂਟ ਜ਼ਰੂਰ ਕਰ ਦਿਓ। ਤੇ ਲੁਧਿਆਣੇ ਆਏ ਹੋਏ ਤੇ ਆਪਾਂ ਯੂਨੀਵਰਸਿਟੀ ਦੇ ਵਿੱਚ ਬਾਈ ਹਨਾ, ਧੰਨਵਾਦ ਕਰਦੇ ਹਾਂ, ਕਿਸਾਨ ਮੇਲਾ ਲੱਗਿਆ ਹੋਇਆ ਔਰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ।